ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਸੀਬੀਆਈ ਵੱਲੋਂ ਜੋ DIG Bhullar ਸਾਹਿਬ ਨੂੰ ਜਿਹੜਾ ਹੈ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕੀਤਾ ਹੋਇਆ ਹੈ। ਸੀਬੀਆਈ ਨੇ 2 ਮਹੀਨੇ ਪਹਿਲਾਂ ਮੰਡੀ ਗੋਬਿੰਦਗੜ੍ਹ ਤੋਂ ਸਕ੍ਰੈਪ ਡੀਲਰ ਆਕਾਸ਼ ਬੱਤਾ ਦੀ ਸ਼ਿਕਾਇਤ ਦੇ ਉੱਪਰ ਕਾਰਵਾਈ ਕਰਦਿਆਂ ਹੋਇਆਂ DIG Harcharan Singh Bhullar ਨੂੰ ਉਹਨਾਂ ਦੇ ਦਫ਼ਤਰ ਤੋਂ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਸੀ, ਜਿਸ ਵਿੱਚ ਆਕਾਸ਼ ਬੱਤਾ ਨੇ ਇਹ ਗੱਲ ਕਹੀ ਸੀ ਕਿ ਉਹਦੇ ਉੱਪਰ ਕੋਈ ਪੁਰਾਣਾ ਮਾਮਲਾ ਦਰਜ ਹੈ, ਜਿਸ ਦੇ ਉੱਪਰ ਕਾਰਵਾਈ ਨੂੰ ਟਾਲਣ ਦੇ ਲਈ DIG ਆਪਣੇ ਵਿਚੋਲੇ ਕ੍ਰਿਸ਼ਨੂ ਦੇ ਰਾਹੀਂ ਉਸ ਦੇ ਕੋਲੋਂ 8 ਲੱਖ ਰੁਪਏ ਦੀ ਜਿਹੜੀ ਰਿਸ਼ਵਤ ਦੀ ਮੰਗ ਕਰ ਰਹੇ ਹਨ। ਅਜਿਹੇ ਵਿੱਚ ਬੱਤਾ ਨੇ ਫਿਰ ਸੀਬੀਆਈ ਨੂੰ ਸ਼ਿਕਾਇਤ ਕੀਤੀ। ਸੀਬੀਆਈ ਨੇ ਉਹਦੇ ਉੱਪਰ ਕਾਰਵਾਈ ਕਰਦਿਆਂ ਹੋਇਆਂ ਉਸ ਵਿਚੋਲੇ ਕ੍ਰਿਸ਼ਨੂ ਨੂੰ ਅਤੇ DIG Harcharan Singh Bhullar ਨੂੰ ਇਸ ਮਾਮਲੇ ਦੇ ਵਿੱਚ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਸੀ। ਉਹਦੇ ਵਿੱਚ ਹੁਣ ਜਿਹੜਾ ਮਾਮਲਾ ਉਹ ਅਦਾਲਤ ਦੇ ਵਿੱਚ ਚੱਲ ਰਿਹਾ ਹੈ। 8 ਲੱਖ ਰੁਪਏ ਰਿਸ਼ਵਤ ਦੇ ਚਰਚਿਤ ਮਾਮਲੇ ਦੇ ਵਿੱਚ DIG Harcharan Singh ਤੇ ਉਹਨਾਂ ਦੇ ਵਿਚੋਲੇ ਕ੍ਰਿਸ਼ਨੂ ਸ਼ਾਰਦਾ ਨੂੰ ਇੱਕ ਜਿਹੜੀ ਨਵੀਂ Call Recording ਸਾਹਮਣੇ ਆਈ ਹੈ, ਇਹ ਉਹ ਗੱਲਬਾਤ ਹੈ ਜੋ ਸੀਬੀਆਈ ਦੀ ਗ੍ਰਿਫਤ ਵਿੱਚ ਆਏ ਕ੍ਰਿਸ਼ਨੂ ਨੇ DIG Bhullar ਦੇ ਨਾਲ ਕੀਤੀ ਸੀ। ਉਹਦੇ ਵਿੱਚ ਇਸੇ ਰਿਕਾਰਡਿੰਗ ਦੀ ਆਧਾਰ ਦੇ ਉੱਪਰ ਹੀ ਜਿਹੜੀ DIG Bhullar ਦੀ ਭੂਮਿਕਾ ਉਹ ਪੱਕੀ ਹੋ ਗਈ ਸੀ ਕਿ ਰਿਸ਼ਵਤ ਜਿਹੜਾ ਲੈਣ ਦੇ ਮਾਮਲੇ ਦੇ ਵਿੱਚ ਸੀਬੀਆਈ ਨੇ ਕੁਝ ਦੇਰ ਬਾਅਦ ਮੋਹਾਲੀ ਦਫ਼ਤਰ ਜਾ ਕੇ ਉਹਨਾਂ ਨੂੰ ਜਿਹੜਾ ਉੱਥੋਂ ਉਹ ਗ੍ਰਿਫਤਾਰ ਕਰ ਲਿਆ ਸੀ। ਸੀਬੀਆਈ ਨੇ ਹਾਲ ਹੀ ਵਿੱਚ ਇਸ ਕੇਸ ਵਿੱਚ ਜਿਹੜੀ ਚਾਰਜ ਸ਼ੀਟ ਹੈ ਉਹ ਦਾਖਲ ਕਰ ਦਿੱਤੀ ਹੈ। ਇਸ ਚਾਰਜ ਸ਼ੀਟ ਵਿੱਚ ਇਸ ਰਿਕਾਰਡਿੰਗ ਨੂੰ ਸ਼ਾਮਿਲ ਕੀਤਾ ਗਿਆ ਹੈ, ਜਿਸ ਦੇ ਆਧਾਰ ਤੇ ਭੁੱਲਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਭੁੱਲਰ 8 ਲੱਖ ਰੁਪਏ ਦੀ ਰਿਸ਼ਵਤ ਮੰਗ ਰਿਹਾ ਸੀ, ਜਦੋਂ ਕਿ ਸ਼ਿਕਾਇਤਕਰਤਾ ਨੇ ਵਿਚੋਲੇ ਨੂੰ 5 ਲੱਖ ਰੁਪਏ ਜਿਹੜੇ ਉਹ ਦੇ ਦਿੱਤੇ ਸਨ। ਇਸ ਵਿੱਚ ਭੁੱਲਰ ਨੇ ਰਿਸ਼ਵਤ ਦੀ ਰਕਮ ਲੈ ਕੇ ਕ੍ਰਿਸ਼ਨੂ ਨੂੰ ਆਪਣੇ ਦਫ਼ਤਰ ਦੇ ਵਿੱਚ ਬੁਲਾਇਆ ਸੀ। ਇਹ Call Recording ਤੋਂ ਜਿਹੜਾ ਉਹ ਸਾਫ਼ ਜਿਹੜਾ ਸ਼ੋਅ ਹੋ ਰਿਹਾ ਹੈ। ਸੀਬੀਆਈ ਨੇ 16 ਅਕਤੂਬਰ ਨੂੰ ਸੈਕਟਰ 21 ਵਿੱਚ ਜਿਹੜਾ DIG ਦਾ ਵਿਚੋਲਾ ਸੀ ਕ੍ਰਿਸ਼ਨੂ ਸ਼ਾਰਦਾ ਨੂੰ ਰੰਗੇ ਹੱਥੀਂ ਫੜਿਆ ਸੀ। ਸੀਬੀਆਈ ਨੂੰ ਉਸ ਤੋਂ 5 ਲੱਖ ਰੁਪਏ ਬਰਾਮਦ ਹੋ ਗਏ ਸਨ, ਜੋ ਸ਼ਿਕਾਇਤਕਰਤਾ ਨੇ ਉਸ ਨੂੰ ਦਿੱਤੇ ਸਨ, ਤੇ ਉਹ ਮੰਨ ਵੀ ਗਿਆ ਸੀ ਕਿ ਇਹ ਰਕਮ ਉਸਨੇ ਭੁੱਲਰ ਦੇ ਕਹਿਣ ਤੇ ਸ਼ਿਕਾਇਤਕਰਤਾ ਜਿਹੜਾ ਆਕਾਸ਼ ਬੱਤਾ ਹੈ ਉਸ ਤੋਂ ਲਏ ਨੇ। ਇਸ ਤੋਂ ਬਾਅਦ ਸੀਬੀਆਈ ਨੇ ਕ੍ਰਿਸ਼ਨੂ ਤੋਂ ਭੁੱਲਰ ਦੇ ਫੋਨ ਤੇ ਕਾਲ ਕਰਵਾਈ ਸੀ ਤੇ ਤਾਂ ਕਿ ਪੁਸ਼ਟੀ ਹੋ ਸਕੇ ਕਿ ਵਾਕਈ ਜਿਹੜਾ ਕ੍ਰਿਸ਼ਨੂ ਹੈ ਉਹ ਸੱਚ ਬੋਲ ਰਿਹਾ ਕਿ ਝੂਠ ਬੋਲ ਰਿਹਾ, ਕਿਤੇ ਇਹ ਜਾਣਬੁੱਝ ਕੇ DIG Bhullar ਦਾ ਨਾਮ ਤਾਂ ਨਹੀਂ ਲੈ ਰਿਹਾ, ਪਰ ਜਦੋਂ ਕ੍ਰਿਸ਼ਨੂ ਕੋਲੋਂ ਭੁੱਲਰ ਨੂੰ ਫੋਨ ਕਰਵਾਇਆ ਗਿਆ ਤਾਂ ਉਹ ਜਿਹੜੀ ਰਿਕਾਰਡਿੰਗ ਹੈ ਉਸ ਨੂੰ ਆਧਾਰ ਬਣਾਇਆ ਗਿਆ ਇਸ ਕੇਸ ਦੇ ਵਿੱਚ ਕਿ ਵਾਕਈ ਭੁੱਲਰ ਨੇ ਉਹ ਰਿਸ਼ਵਤ ਜਿਹੜੀ ਹੈ ਉਹ ਮੰਗੀ ਸੀ। ਉਸ ਰਿਕਾਰਡਿੰਗ ਦਾ ਤੁਹਾਨੂੰ ਹਵਾਲਾ ਦੇ ਰਹੇ ਹਾਂ। ਕ੍ਰਿਸ਼ਨੂ ਨੇ ਫੋਨ ਕੀਤਾ, ਹੈਲੋ ਸਰ, ਉਹਨੂੰ 8 ਕਹੇ ਸੀ, 5 ਫੜਾ ਗਿਆ ਹੈ ਜੀ। ਭੁੱਲਰ ਅੱਗੋਂ ਜਵਾਬ ਦਿੰਦਾ, ਪਹਿਲਾਂ ਉਰੇ ਆ, ਫੇਰ ਗੱਲ ਕਰਾਂਗੇ, ਉਹਨੂੰ ਨਾਲ ਲੈ ਕੇ ਆ, ਕਿੱਥੇ ਹੈ? ਕ੍ਰਿਸ਼ਨੂ ਅੱਗੋਂ ਜਵਾਬ ਦਿੰਦਾ, ਉਹ ਤਾਂ ਚੰਡੀਗੜ੍ਹ ਹੈ, ਮੈਨੂੰ ਕਹਿੰਦਾ 5 ਫੜਾ ਦੇ। ਭੁੱਲਰ ਸਾਹਿਬ ਦਾ ਇਹ ਕਹਿਣਾ, ਹੁਣ ਤੂੰ ਪਹਿਲਾਂ ਪੈਸੇ ਲੈ ਕੇ ਮੇਰੇ ਕੋਲ ਆ, ਉਹਨੂੰ ਨਾਲ ਲੈ ਕੇ ਆ, ਫਿਰ ਉਹਦੇ ਨਾਲ ਡੀਲ ਕਰਦੇ ਹਾਂ। ਕ੍ਰਿਸ਼ਨੂ ਕਹਿੰਦਾ ਠੀਕ ਹੈ ਜੀ, ਤਾਂ ਫੋਨ ਕੱਟ ਦਿੱਤਾ ਜਾਂਦਾ ਹੈ। ਉਸ ਵੇਲੇ ਇਹ ਜਿਹੜਾ ਫੋਨ ਸੀ ਇਹ CBI ਵੱਲੋਂ ਹੀ ਕਰਵਾਇਆ ਗਿਆ ਸੀ DIG Bhullar ਨੂੰ, ਤਾਂ ਕਿ ਪੁਸ਼ਟੀ ਹੋ ਸਕੇ ਕਿ ਜਿਹੜਾ ਕ੍ਰਿਸ਼ਨੂ ਹੈ ਇਹ ਸੱਚ ਬੋਲ ਰਿਹਾ ਹੈ ਕਿ ਝੂਠ ਬੋਲ ਰਿਹਾ ਹੈ। ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਕ੍ਰਿਸ਼ਨੂ ਨੂੰ ਗ੍ਰਿਫਤਾਰ ਕੀਤਾ, ਉਸ ਨੂੰ CBI ਉਹਦੇ ਘਰ ਵੀ ਲੈ ਕੇ ਗਈ। CBI ਨੂੰ ਕ੍ਰਿਸ਼ਨੂ ਦੇ ਘਰੋਂ ਜਿਹੜੀ ਡਾਇਰੀ ਮਿਲੀ ਸੀ ਉਸ ਵਿੱਚ ਜਿਨ੍ਹਾਂ ਅਫਸਰਾਂ ਦੇ ਨਾਮ ਸਨ ਉਹ ਅਜੇ ਵੀ CBI ਦੀ ਰਡਾਰ ਤੇ ਨੇ। CBI ਨੇ ਉਹਨਾਂ ਦੇ ਖਿਲਾਫ ਜਾਂਚ ਖੁੱਲ੍ਹੀ ਰੱਖੀ ਹੋਈ ਹੈ। ਉਹਨਾਂ ਦੀ ਭੂਮਿਕਾ ਸਾਹਮਣੇ ਆਉਣ ਤੇ ਉਹਨਾਂ ਦੇ ਖਿਲਾਫ ਵੀ ਜਿਹੜੀ ਕਾਰਵਾਈ ਉਹ ਹੋ ਸਕਦੀ ਹੈ। ਇਸ ਵਕਤ ਇਹ ਜਿਹੜੀ ਚਾਰਜ ਸ਼ੀਟ ਹੈ ਇਹ ਭੁੱਲਰ ਦੇ ਖਿਲਾਫ ਅਦਾਲਤ ਦੇ ਵਿੱਚ ਦਾਖਲ ਹੋ ਚੁੱਕੀ ਹੈ ਤੇ ਜਿਹੜੀ ਸਭ ਤੋਂ ਪਹਿਲਾਂ ਅਹਿਮ ਸਬੂਤ CBI ਨੇ ਪੇਸ਼ ਕੀਤਾ ਹੈ ਅਦਾਲਤ ਦੇ ਵਿੱਚ ਉਹ ਇਹ ਹੈ ਕਿ ਭੁੱਲਰ ਨੇ ਹੀ ਜਿਹੜਾ ਕ੍ਰਿਸ਼ਨੂ ਨੂੰ ਆਕਾਸ਼ ਬੱਤਾ ਤੋਂ ਜਿਹੜਾ ਪੈਸੇ ਲੈਣ ਦੇ ਲਈ ਭੇਜਿਆ ਸੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਅਸੀਂ ਆਕਾਸ਼ ਬੱਤਾ ਨੂੰ ਜਦੋਂ ਕ੍ਰਿਸ਼ਨੂ ਨੂੰ ਜਦੋਂ ਗ੍ਰਿਫਤਾਰ ਕਰ ਲਿਆ ਤਾਂ ਉਹਦੇ ਕੋਲੋਂ ਕਾਲ ਕਰਵਾਈ ਗਈ ਇਸ ਗੱਲ ਦੀ ਪੁਸ਼ਟੀ ਕਰਨ ਦੇ ਲਈ ਕਿ ਵਾਕਈ ਭੁੱਲਰ ਨੇ ਹੀ ਰਿਸ਼ਵਤ ਦੀ ਜਿਹੜੀ ਹੈ ਉਹ ਮੰਗ ਕੀਤੀ ਹੈ ਤੇ ਵਿਚੋਲਗੀ ਦੀ ਭੂਮਿਕਾ ਕ੍ਰਿਸ਼ਨੂ ਨਿਭਾ ਰਿਹਾ ਹੈ। ਜਦੋਂ ਕ੍ਰਿਸ਼ਨੂ ਨੇ ਫੋਨ ਕੀਤਾ ਤਾਂ ਉਹਦੇ ਵਿੱਚ ਭੁੱਲਰ ਦੀ ਜਿਹੜੀ ਵਰਡਿੰਗ ਸੀ ਉਹਦੇ ਤੋਂ ਇਹ ਕਲੀਅਰ ਹੋ ਗਿਆ ਕਿ ਇਹ ਜਿਹੜੀ ਰਿਸ਼ਵਤ ਦੀ ਮੰਗ ਹੈ ਉਹਨਾਂ ਵੱਲੋਂ ਹੀ ਕੀਤੀ ਗਈ ਸੀ। ਧੰਨਵਾਦ।